ਦੋਸਤੋ, ਇੱਕ ਵਾਰ ਆਪ ਵੀਡੀਓ ਦੇਖੋ।
ਮੈਡਮ ਜੀ, ਇੱਕ ਬਜ਼ੁਰਗ ਆਉਣ ਡਿਆ ਮੋਟਰਸਾਈਕਲ ਤੇ।
ਭਾਨੋ ਤਾਈ ਨਾਕਾ ਲਾ ਕੇ ਬੈਠੀ ਆ, ਦੇਖਦੇ ਆ ਕਿਹਨੂੰ ਰੋਕਦੀ ਆ।
ਰੋਕ ਰੋਕ ਇਹਨੂੰ, ਚਾਹ ਪਾਣੀ ਦਾ ਇੰਤਜ਼ਾਮ ਕਰੀਏ।
ਰੋਕ ਲਓ, ਰੋਕ ਲਓ ਬਜ਼ੁਰਗੋ।
ਆ ਗਿਆ ਇੱਕ ਜਮੂਰਾ।
ਜਨਾਬ, ਆਉਣਾ ਤੇ ਕਿ ਟਰੱਕ ਥੱਲੇ ਆਓ, ਮੇਰੀ ਮੋਟਰਸਾਈਕਲ ਨਾਲ ਤੁਹਾਨੂੰ ਕੁਛ ਨਹੀਂ ਹੋਣਾ।
ਬਜ਼ੁਰਗੋ, ਲਿਆਓ ਕਾਗਜ਼, ਚੈੱਕ ਕਰਾਓ।
ਜਨਾਬ, ਕਾਗਜ਼ ਤੇ ਘਰ ਰੱਖੇ ਆ।
ਅੱਛਾ, ਮੋਟਰਸਾਈਕਲ ਬਾਹਰ ਘੁੰਮਣ ਡਈ ਆ ਤੇ ਕਾਗਜ਼ ਘਰੇ ਰੱਖੇ ਆ। ਮੈਡਮ ਜੀ, ਵੇਖੋ ਕੀ ਕਰਨਾ ਇਹਨਾਂ ਦਾ, ਮੋਟਰਸਾਈਕਲ ਲੈ ਕੇ ਘੁੰਮਣ ਡਿਆ ਤੇ ਕਾਗਜ਼ ਘਰੇ ਰੱਖੇ।
ਦੇਖਦੇ ਆ ਭਾਨੋ ਤਾਈ ਕਿੰਨਾ ਜੁਰਮਾਨਾ ਲਾਉਂਦੀ ਹੈ ਬੰਦੇ ਦੇ।
ਕਰਨਾ ਕੀ ਹੈ ਇਹਦਾ? ਚਲਾਨ ਕੱਢ 3000 ਦਾ। ਭਾਨੋ ਦੇ ਏਰੀਆ 'ਚ ਬਿਨਾਂ ਕਾਗਜ਼ਾਂ ਤੋਂ ਘੁੰਮਣ ਡਿਆ।
ਚਲੋ ਚਲਾਨ ਕਟਵਾਓ।
ਉਹ ਜਨਾਬ, ਚਲਾਨ ਨਾ ਕੱਟੋ, ਮੈਂ ਤਾਂ ਲੋਕਲ ਦਾ ਵਾਂ, ਕੋਈ ਹੋਰ ਤਰੀਕਾ ਹੈਗਾ?
ਦੋਸਤੋ, ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ, ਅੱਗੇ ਬਹੁਤ ਹੀ ਸਸਪੈਂਸ ਹੈ।
ਇੱਕ ਤਰੀਕਾ ਹੈਗਾ ਆ, ਮੈਡਮ ਬੈਠੀ ਆ, ਇਹਨਾਂ ਨੂੰ ਚਾਹ ਪਾਣੀ ਦੇ ਦਿਓ, ਤੁਹਾਨੂੰ ਛੱਡ ਦੇਣਗੇ।
ਹੈਂ?
ਹਾਂ।
ਜਾਨਾ ਵਾ।
ਦੇਖਦੇ ਆ ਬਿਨਾਂ ਚਲਾਨ ਦੇ ਕਿਵੇਂ ਬਚਦਾ ਬੰਦਾ।
ਮੈਡਮ ਜੀ।
ਆ ਕੀ ਆ?
ਆ ਗਈ।
ਮੇਰੇ ਕੋਲ ਮੋਟਰਸਾਈਕਲ ਦਾ ਕਾਗਜ਼ ਹੈ ਨਹੀਂ। ਤੁਹਾਡਾ ਹੌਲਦਾਰ ਆਂਦਾ ਮੈਡਮ ਨੂੰ ਚਾਹ ਪਾਣੀ ਦੇ ਦੇ, ਛੱਡ ਦੇਣਗੇ। ਲੈ ਲਓ ਮੈਡਮ ਜੀ। ਠੀਕ ਹੈ ਜਨਾਬ, ਮੈਂ ਚੱਲਦਾ।
ਹਾਂ, ਠੀਕ ਹੈ, ਜਾਓ।
ਵੇ ਹੌਲਦਾਰਾ, ਜਦੋਂ ਕਿਸੇ ਨੂੰ ਚਾਹ ਪਾਣੀ ਵੱਲੋਂ ਆਨਾ ਨਾ, ਨਾਲ ਨਮਕੀਨ ਬਿਸਕੁਟ ਵੀ ਆਖ ਦਿਆ ਕਰ। ਕਦੋਂ ਕੁ ਤੱਕ ਕੱਲੀ ਚਾਹ ਪਿਉਂਦਾ ਰਵੇਂਗਾ?
ਅਗਲੀ ਵਾਰ ਤੋਂ ਧਿਆਨ ਰੱਖੂੰਗਾ ਮੈਡਮ ਜੀ।
ਠੀਕ ਆ।
ਦੋਸਤੋ, ਵੀਡੀਓ ਵਿੱਚ ਐਂਡ ਤੱਕ ਬਣੇ ਰਹੋ।
ਮੈਡਮ ਜੀ, ਇੱਕ ਹੋਰ ਆ ਗਿਆ ਬਿਨਾਂ ਹੈਲਮਟ ਤੋਂ।
ਰੋਕ ਇਹਨੂੰ।
ਦੇਖਦੇ ਹਾਂ ਇੱਕ ਬੰਦਾ ਹੋਰ ਨਵਾਂ ਆਇਆ, ਉਹਨੂੰ ਫੜਨ ਲੱਗੇ ਨੇ।
ਰੋਕ ਓਏ। ਚਲਾਨ ਕੱਟਿਆ ਜਾਣਾ ਤੇਰਾ 1000 ਦਾ।
ਕੀ ਹੁੰਦਾ ਅੱਗੇ।
ਕਿਉਂ?
ਹੈਲਮਟ ਨਹੀਂ ਲਾਇਆ ਤੂੰ।
ਹੈਲਮਟ ਤੇ ਮੈਡਮ ਜੀ ਤੁਸੀਂ ਵੀ ਨਹੀਂ ਲਾਇਆ।
ਮੈਂ ਕਿਉਂ ਲਾਵਾਂ ਹੈਲਮਟ? ਅਸੀਂ ਤੇ ਖਲੋਤੇ ਆ।
ਫਿਰ ਮੈਂ ਵੀ ਤੇ ਖਲੋਤਾ ਆ, ਮੈਂ ਕਿਹੜਾ ਉੱਡਣ ਡਿਆ।
ਤੂੰ ਹੁਣੇ ਮੋਟਰਸਾਈਕਲ ਤੇ ਨਹੀਂ ਆਇਆ ਬਿਨਾਂ ਹੈਲਮਟ ਤੋਂ?
ਮੈਡਮ ਜੀ, ਸਕੂਟੀ ਤੇ ਤਾਂ ਤੁਸੀਂ ਵੀ ਆਏ ਹੋਣੇ, ਤੁਸੀਂ ਕਿਹੜਾ ਤੁਰ ਕੇ ਆਏ ਹੋ?
ਚੱਲ ਇਹ ਸਭ ਛੱਡ, ਤੂੰ ਆਪਣਾ ਲਾਇਸੈਂਸ ਵਿਖਾ।
ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ।
ਪਹਿਲੋਂ ਤੁਸੀਂ ਵਿਖਾਓ ਲਾਇਸੈਂਸ।
ਵੇ ਅਸੀਂ ਕਿਉਂ ਵਿਖਾਈਏ ਲਾਇਸੈਂਸ?
ਫਿਰ ਮੈਂ ਵੀ ਕਿਉਂ ਵਿਖਾਵਾਂ?
ਆ ਸਾਡਾ ਕੰਮ ਆ।
ਕੀ ਕੰਮ ਆ ਤੁਹਾਡਾ?
ਲਾਇਸੈਂਸ ਵੇਖਣਾ।
ਫਿਰ ਤੁਸੀਂ ਚਲਾਨ ਕਿਉਂ ਕੱਟਣ ਡੇ?
ਉਹ ਭਰਾਵਾ, ਲਾਇਸੈਂਸ ਵੇਖ ਕੇ ਹੀ ਤੇ ਚਲਾਨ ਕੱਟਾਂਗੇ।
ਜੇ ਕਿਸੇ ਦੇ ਕੋਲ ਲਾਇਸੈਂਸ ਹੋਊਗਾ, ਫਿਰ ਉਹਦਾ ਚਲਾਨ ਕਿਉਂ ਕੱਟੋਗੇ ਤੁਸੀਂ?
ਮੈਡਮ ਜੀ, ਤੁਸੀਂ ਇਹਨੂੰ ਜਾਣ ਦਿਓ, ਇਹਨੇ ਤੇ ਦਿਮਾਗ ਦਾ ਦਹੀਂ ਕਰਤਾ।
ਕਿੰਨੇ ਰੁਪਏ ਕਿਲੋ ਆ?
ਕੀ?
ਦਹੀਂ।
ਉਹ ਮੈਨੂੰ ਕੀ ਪਤਾ, ਮੈਂ ਕਿਹੜਾ ਵੇਚਦਾ ਆ।
ਵੀਡੀਓ ਬਹੁਤ ਹੀ ਫਨੀ ਤੇ ਕਾਮੇਡੀ ਹੈ।
ਫਿਰ ਵੇਚਿਆ ਕਰੋ, ਵਧੀਆ ਕੰਮ ਆ।
ਵੇ ਸਾਡਾ ਕੰਮ ਆ ਚਲਾਨ ਕੱਟਣ ਦਾ।
ਕਿਹਦਾ ਕੱਟਦੇ ਹੋ ਚਲਾਨ ਤੁਸੀਂ?
ਜਿਹਦੇ ਕੋਲ ਹੈਲਮਟ ਨਹੀਂ ਹੁੰਦਾ।
ਲੱਗਦਾ ਅੱਜ ਭਾਨੋ ਥਾਣੇਦਾਰਨੀ ਤੇ ਕੋਈ ਪੈਸਾ ਨਹੀਂ ਬਣਨਾ।
ਹੈਲਮਟ ਤੇ ਤੁਹਾਡੇ ਕੋਲ ਵੀ ਨਹੀਂ ਆ। ਸਭ ਤੋਂ ਪਹਿਲਾਂ ਆਪਣਾ ਚਲਾਨ ਕੱਟੋ।
ਕੋਈ ਵੀਡੀਓ ਵਾਚ ਕਰੋ।
ਜੋ ਭੱਜ ਜਾ ਇੱਥੋਂ।
ਮੈਂ ਤਾਂ ਜਾਣ ਹੀ ਡਿਆ ਸੀ, ਤੁਸੀਂ ਰੋਕਿਆ ਸੀ।
ਨਾਲ
ਵੇ ਹੌਲਦਾਰਾ।
ਹਾਂਜੀ ਮੈਡਮ ਜੀ।
ਆਪ ਹੀ ਬੰਦਾ ਖਾਲੀ ਚਲੇ ਗਿਆ।
ਉਹ ਸਾਹਮਣੇ ਵੇਖ, ਉਹ ਮੁੰਡਾ ਜਿਹਾ ਸਾਈਕਲ ਭਜਾਈ ਜਾਂਦਾ, ਇਹਨੂੰ ਰੋਕ।
ਮੈਡਮ ਜੀ, ਸਾਈਕਲ ਵਾਲੇ ਨੂੰ ਕਿਉਂ ਰੋਕਣਾ? ਇਹ ਕਿਹੜਾ ਮੋਟਰਸਾਈਕਲ ਤੇ ਆ?
ਵੇ ਤੂੰ ਰੋਕ, ਬਾਕੀ ਮੈਂ ਦੱਸਦੀ ਆ ਸਾਈਕਲ ਦਾ ਮੋਟਰਸਾਈਕਲ ਕਿੱਦਾਂ ਬਣਾਉਣਾ।
ਦੇਖਦੇ ਹਾਂ ਸਾਈਕਲ ਵਾਲੇ 'ਚ ਕੁਛ ਬਣਦਾ ਜਾਂ ਨਹੀਂ।
ਠੀਕ ਆ ਮੈਡਮ ਜੀ। ਰੋਕ ਓਏ, ਰੋਕ ਸਾਈਕਲ ਰੋਕ।
ਹਾਂਜੀ ਜਨਾਬ, ਕੀ ਹੋਇਆ? ਸੁੱਖ ਤੇ ਹੈ?
ਕਿੱਧਰੋਂ ਆਇਆ?
ਇੱਧਰੋਂ ਆਇਆ।
ਮੇਰਾ ਮਤਲਬ ਕਿੱਧਰ ਮੂੰਹ ਚੁੱਕਿਆ?
ਜਨਾਬ, ਇੱਧਰ ਨੂੰ।
ਓਏ, ਤੂੰ ਮੇਰੇ ਕੋਲੋਂ ਡਾਂਗਾ ਨਾ ਖਾ ਲਈ।
ਸੋਰੀ ਜਨਾਬ।
ਬੰਦੇ ਦਾ ਪੁੱਤ ਬਣ ਕੇ ਦੱਸ, ਕਿੱਧਰੋਂ ਆਇਆ ਤੇ ਕਿੱਧਰ ਚੱਲਿਆ?
ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਜਨਾਬ, ਮੈਂ ਪਿੰਡੋਂ ਆਇਆ, ਘਰੇ ਚੱਲਿਆ।
ਲਿਆ ਕਾਗਜ਼ ਵਿਖਾ ਫਿਰ।
ਇਸੇ ਤਰ੍ਹਾਂ ਦੀ PunjabiComedyvideo ਦੇਖਣ ਲਈ
ਮੈਡਮ ਜੀ, ਸਾਈਕਲ ਦੇ ਕਿਹੜੇ ਕਾਗਜ਼?
ਅੱਛਾ, ਆ ਮੇਰੇ ਕੋਲ ਕੀ ਆ?
ਫੋਲੋ ਕਰੋ।
ਮੋਟਰ।
ਜੇ ਮੈਂ ਇਹਨੂੰ ਤੇਰੇ ਸਾਈਕਲ ਤੇ ਰੱਖਦਾ, ਕੀ ਬਣ ਗਿਆ?
ਮੋਟਰ ਸਾਈਕਲ।
ਦੱਸ ਫਿਰ ਹੁਣ ਕੀ ਕਰਨਾ, ਥਾਣੇ ਜਾਣਾ ਕਿ ਮਾਮਲਾ ਇੱਥੇ ਰਫਾ ਦਫਾ ਕਰਨਾ?
ਜਨਾਬ, ਆ ਲਓ, ਮੇਰੇ ਕੋਲ ਤੇ 500 ਰੁਪਏ ਹੀ ਆ।
ਰੁਕ ਜਾ, ਮੈਂ ਮੈਡਮ ਕੋਲ ਪੁੱਛ ਕੇ ਦੱਸਦਾ ਜੇ ਇੰਨੇ ਕੁ ਚ ਗੱਲ ਬਣਦੀ ਆ ਤੇ। ਮੈਡਮ ਜੀ, ਇਹਦੇ ਕੋਲ 500 ਹੀ ਆ।
ਲੈ ਲੈ, ਸ਼ਾਮਾਂ ਨੂੰ ਪੀਜ਼ਾ ਹੀ ਖਾਵਾਂਗੇ।
ਲਿਆ ਓਏ, ਚੱਲ ਜਾ ਹੁਣ।
ਗੱਲ ਸੁਣ ਵੇ।
ਮੈਡਮ ਜੀ, ਹੁਣ ਕੀ ਹੋਇਆ?
ਵੇ ਮੋਟਰ ਤੇ ਦੇ ਜਾ, ਤੇਰੇ ਵਰਗਾ ਕੋਈ ਹੋਰ ਵੀ ਆ ਜਾਂਦਾ।